ਸਭ ਤੋਂ ਪਹਿਲਾਂ ਸਾਰੇ ਭਗਤਾਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ, ਭਾਰਤ ਮਾਤਾ ਕੀ ਜੈ। ਅੱਜ ਜੀ ਅਸੀਂ ਮਹੰਤ ਰਵੀਕਾਂਤ ਮੁਨੀ ਜੀ ਪਟਿਆਲਾ, ਚੇਅਰਮੈਨ ਹਿੰਦੂ ਵੈਲਫੇਅਰ ਬੋਰਡ ਦੀ ਮਾਰਗਦਰਸ਼ਨ ਦੇ ਵਿੱਚ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜੋ ਉਹ 2012 ਤੋਂ ਲਗਾਤਾਰ ਇੱਕ ਮੁਹਿੰਮ ਲੈ ਕੇ ਚੱਲੇ ਹੋਏ ਨੇ, ਹਿੰਦੂ ਮੰਦਿਰ ਐਕਟ ਦੀ ਮੁਹਿੰਮ। ਅੱਜ ਅਸੀਂ ਉਹਨਾਂ ਦੇ ਮਾਰਗਦਰਸ਼ਨ ਦੇ ਵਿੱਚ ਰਾਮਪੁਰਾ ਫੂਲ ਟੀਮ ਵੱਲੋਂ ਐਸਡੀਐਮ ਸਾਹਿਬ ਫੂਲ ਵਿਖੇ ਪਹੁੰਚ ਕੇ ਸਬ ਡਿਵੀਜ਼ਨ ਦੇ ਵਿੱਚ ਇੱਕ ਮੰਗ ਪੱਤਰ ਦਿੱਤਾ ਹੈ, ਜਿਸ ਦੇ ਵਿੱਚ ਜੋ ਸਾਡੀ ਮੰਗ ਹੈ ਉਹ ਸਾਰੀਆਂ ਉਸ ਦੇ ਵਿੱਚ ਰੱਖੀਆਂ ਹੋਈਆਂ ਨੇ। ਇਸੇ ਤਰ੍ਹਾਂ ਬਠਿੰਡਾ ਜ਼ਿਲ੍ਹੇ ਦੀਆਂ ਜੋ ਸਬ ਡਿਵੀਜ਼ਨ ਨੇ, ਉਹਨਾਂ ਸਾਰੀਆਂ ਦੇ ਨਾਲ ਨਾਲ ਪੂਰੇ ਪੰਜਾਬ ਦੀਆਂ ਜਿੰਨੀਆਂ ਵੀ ਸਬ ਡਿਵੀਜ਼ਨ ਨੇ, ਕੋਸ਼ਿਸ਼ ਕੀਤੀ ਗਈ ਹੈ ਵੀ ਲਗਭਗ ਸਾਰੀਆਂ ਸਬ ਡਿਵੀਜ਼ਨ ਦੇ ਵਿੱਚ ਇਹ ਮੰਗ ਪੱਤਰ ਦਿੱਤਾ ਜਾਵੇ, ਜਿਸ ਦੇ ਵਿੱਚ ਹਿੰਦੂ ਮੰਦਿਰ ਐਕਟ ਮੁਹਿੰਮ ਦੀ ਜੋ ਹੈ ਉਸ ਦੀ ਵਧੀਆ ਮੰਗ ਰੱਖੀ ਜਾ ਸਕੇ। ਸਾਡੇ ਫੂਲ ਡਿਵੀਜ਼ਨ ਦੇ ਇੰਚਾਰਜ ਨੇ ਜੋ ਸਾਡੇ ਮਨਦੀਪ ਸ਼ਰਮਾ ਜੀ ਮੇਰੇ ਨਾਲ ਖੜੇ ਨੇ, ਇਹਨਾਂ ਦੀ ਸੁਪਰਵਿਜ਼ਨ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਐਸਡੀਐਮ ਦਫ਼ਤਰ ਵਿਖੇ ਜਾ ਕੇ ਵੀ ਅਸੀਂ ਮੰਗ ਪੱਤਰ ਅੱਜ ਦੇ ਕੇ ਆਏ ਹਾਂ। ਔਰ ਉਸ ਦੇ ਨਾਲ ਨਾਲ ਮੌੜ ਮੰਡੀ ਸਬ ਡਿਵੀਜ਼ਨ ਦੇ ਵਿੱਚ ਸਾਡੇ ਬਲਵੀਰ ਚੰਦ ਜੀ ਦੀ ਡਿਊਟੀ ਸੀਗੀ, ਉਹਨਾਂ ਨੇ ਆਪਣੀ ਪੂਰੀ ਟੀਮ ਨੂੰ ਲੈ ਕੇ ਉੱਥੇ ਪਹੁੰਚੇ ਨੇ। ਔਰ ਤਲਵੰਡੀ ਦੇ ਵਿੱਚ ਗੋਪਾਲ ਕਿਸ਼ਨ ਜੀ ਔਰ ਬਠਿੰਡਾ ਸਬ ਡਿਵੀਜ਼ਨ ਦੀ ਜੋ ਜ਼ਿੰਮੇਵਾਰੀ ਸੀ ਅਜੇ ਸ਼ਰਮਾ ਜੀ ਵੱਲੋਂ ਐਸਡੀਐਮ ਦਫ਼ਤਰ ਵਿਖੇ ਜਾ ਕੇ ਅਧਿਕਾਰੀਆਂ ਨੂੰ ਮੰਗ ਪੱਤਰ ਦਿੱਤੇ ਗਏ ਨੇ, ਜਿਸ ਦੇ ਵਿੱਚ ਸਾਡੀ ਮੁੱਖ ਮੰਗ ਇਹ ਹੈ ਕਿ ਹਿੰਦੂ ਮੰਦਿਰ ਐਕਟ ਪੰਜਾਬ ਦੇ ਵਿੱਚ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ, ਦੇਵਾਲਿਆ ਦੇਵ ਸਥਾਨ ਪ੍ਰਬੰਧਕ ਸਮਿਤੀ ਇੱਕ ਬਣਾਈ ਜਾਵੇ, ਸਰਕਾਰ ਇਸ ਨੂੰ ਮਾਨਤਾ ਦੇਵੇ ਤਾਂ ਜੋ ਜੋ ਵੀ ਮੰਦਰਾਂ ਦੇ ਵਿੱਚ ਚੜ੍ਹ ਰਿਹਾ ਚੜ੍ਹਾਵਾ ਸਨਾਤਨ ਦੇ ਕੰਮਾਂ ਦੇ ਉੱਤੇ ਲੱਗ ਸਕੇ। ਜੋ ਵੀ ਸਰਕਾਰ ਦੇ ਅਧੀਨ ਮੰਦਰ ਚੱਲ ਰਹੇ ਨੇ, ਕਿਰਪਾ ਕਰਕੇ ਸਰਕਾਰ ਇੱਕ ਬੋਰਡ ਬਣਾ ਕੇ ਉਹਨਾਂ ਨੂੰ, ਬੋਰਡ ਨੂੰ ਜ਼ਿੰਮੇਵਾਰੀ ਸੌਂਪੇ ਉਹਨਾਂ ਨੂੰ ਸੰਚਾਲਿਤ ਕਰਨ ਦੇ ਲਈ। ਜਿੰਨੀਆਂ ਵੀ ਧਾਰਮਿਕ ਸੰਸਥਾਵਾਂ, ਚਾਹੇ ਜਾਗਰਣ ਮੰਡਲੀਆਂ ਹੋਣ, ਸਮਾਜਿਕ ਸੰਸਥਾਵਾਂ ਹੋਣ, ਗਊਸ਼ਾਲਾਵਾਂ ਨੇ, ਕੀਰਤਨ ਮੰਡਲੀਆਂ ਨੇ, ਜੋ ਵੀ ਸਨਾਤਨੀ ਨੇ, ਜਿਨ੍ਹਾਂ ਨੇ ਵੀ ਇਸ ਮੰਗ ਪੱਤਰ ਦੇ ਵਿੱਚ ਸਹਿਯੋਗ ਦਿੱਤਾ, ਅਸੀਂ ਹਿੰਦੂ ਵੈਲਫੇਅਰ ਬੋਰਡ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਾਡੇ ਨਾਲ ਸਾਡੇ ਅਨਿਲ ਕੁਮਾਰ ਜੀ ਸਾਬਕਾ ਪੰਚ ਨੇ, ਜੋ ਲਗਾਤਾਰ ਇਸ ਮੁਹਿੰਮ ਦੇ ਵਿੱਚ ਜੁੜੇ ਹੋਏ ਨੇ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਪ੍ਰਮੋਦ ਜੀ, ਜਦੋਂ ਵੀ ਸਾਨੂੰ ਜ਼ਰੂਰਤ ਪੈਂਦੀ ਹੈ ਅਸੀਂ ਇਹਨਾਂ ਦਾ ਵੀ ਮਾਰਗਦਰਸ਼ਨ ਲੈਂਦੇ ਹਾਂ। ਇਹ ਵੀ ਅੱਜ ਮੁਹਿੰਮ ਦੇ ਨਾਲ ਸਾਡੇ ਨਾਲ ਫੂਲ ਸਬ ਡਿਵੀਜ਼ਨ ਦੇ ਵਿੱਚ ਗਏ ਸੀ। ਸੋ ਅਸੀਂ ਦੁਬਾਰਾ ਤੋਂ ਫੇਰ ਸਾਰਾ ਇਸ ਦੇ ਵਿੱਚ ਸਹਿਯੋਗ ਕਰਨ ਵਾਲੇ ਭੈਣ ਭਰਾਵਾਂ ਦਾ, ਵੀਰਾਂ ਦਾ, ਸਾਰੀਆਂ ਸੰਸਥਾਵਾਂ ਦਾ ਬਹੁਤ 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 ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹਿੰਦੂ ਵੈਲਫੇਅਰ ਬੋਰਡ ਨੂੰ ਆਪ ਜੀ ਦਾ ਸਮਰਥਨ ਮਿਲਦਾ ਰਹੇਗਾ ਔਰ ਹਿੰਦੂ ਮੰਦਿਰ ਐਕਟ ਇੱਕ ਦਿਨ ਪੰਜਾਬ ਦੇ ਵਿੱਚ ਜ਼ਰੂਰ ਬਣੇਗਾ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ ਮਹਾਰਾਜ ਕੀ ਜੈ।